ਮੈਨੂੰ ਮੁੱਖ ਟੱਕਰ ਜਿਹੜੀ ਹੈਗੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਲੱਗਦੀ। ਪਿੰਡਾਂ ਦੇ ਵਿੱਚ ਨਾ ਬੀਜੇਪੀ ਨਜ਼ਰ ਆ ਰਹੀ ਹੈ ਤੇ ਨਾ ਹੀ ਆਪ ਨਜ਼ਰ ਆ ਰਹੀ। ਜਿਸ ਆਪ ਦਾ ਗ੍ਰਾਫ ਕੁਝ ਮਹੀਨੇ ਪਹਿਲੇ ਬਹੁਤ ਜ਼ਿਆਦਾ ਸੀ, ਅੱਜ ਉਹ ਦਸ ਪਰਸੈਂਟ ਤੋਂ ਵੀ ਹੇਠਾਂ ਚਲਾ ਗਿਆ। ਕੁਝ ਨਹੀਂ ਪਤਾ ਕੇਜਰੀਵਾਲ ਦਾ ਆਉਣ ਵਾਲੇ ਦਿਨਾਂ ਵਿੱਚ, ਮਹੀਨਿਆਂ 'ਚ ਕੀ ਅਸਰ ਹੋਣਾ ਹੈ। ਦਿੱਲੀ ਦੇ ਵਿੱਚ ਇੱਕ ਗੱਲ ਆਮ ਹੈਗੀ ਕਿ ਕੇਜਰੀਵਾਲ ਵੀ ਅੰਦਰ ਜਾਏਗਾ। ਬੀਜੇਪੀ ਸਿਰਫ ਅਕਾਲੀ ਦਲ ਤੇ ਕਾਂਗਰਸ ਦੇ ਵਰਕਰਾਂ ਨੂੰ ਖਰੀਦ ਕੇ, ਲੀਡਰਾਂ ਨੂੰ ਖਰੀਦ ਕੇ ਅੱਗੇ ਆਉਣਾ ਚਾਹੁੰਦੀ ਹੈ। ਮੈਨੂੰ ਕਾਂਗਰਸੀਆਂ ਦਾ ਤਾਂ ਪਤਾ ਨਹੀਂ, ਅਕਾਲੀ ਦਲ ਚੋਂ ਜਿਹੜੇ ਬੰਦੇ ਇਹ ਲੈ ਕੇ ਗਏ ਨੇ ਉਹਨਾਂ ਦਾ ਅਸਰ ਬੜਾ ਮਾੜਾ ਹੋਣਾ ਹੈ। ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ।
ਵੀ ਜਗੀਰ ਕੌਰ ਵੀ ਅ, ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਮੰਨਦੇ ਰਹੇ ਨੇ। ਉਹ ਕਹਿੰਦੇ ਸੀ ਮੈਂ ਕਿਸੇ ਵੀ ਕੀਮਤ ਤੇ ਅ, ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੀ। ਜਦੋਂ ਅਕਾਲੀ ਦਲ ਦੇ ਨਾਲ ਅ, ਅ, ਪ੍ਰਧਾਨ ਸਾਹਿਬ ਦੇ ਨਾਲ ਕੁਝ ਵਾਦ ਵਿਵਾਦ ਹੋਇਆ ਸੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਲੰਧਰ ਦੇ ਚੋਣ ਅਖਾੜੇ ਦੇ ਵਿੱਚ ਉਹ ਵੀ ਪ੍ਰਚਾਰ ਕਰਦੇ ਨਜ਼ਰ ਆਉਂਦੇ।
ਜਿਹੜੇ ਇਹਨਾਂ ਦੇ ਬਜ਼ੁਰਗ ਸਨ ਪ੍ਰੇਮ ਸਿੰਘ ਹੋਰੀ, ਇਹ ਉਹਨਾਂ ਦੇ ਤੇ ਨੇੜੇ ਤੇੜੇ ਨਹੀਂ ਹੈ। ਉਹ ਐਗਜ਼ੈਕਟਿਵ ਦੇ ਮੈਂਬਰ ਹਨ, ਕਦੀ ਪ੍ਰਧਾਨ ਨਹੀਂ ਬਣੇ, ਪਰ ਬਾਦਲ ਸਾਹਿਬ ਨੇ ਇਸ ਨੂੰ ਵੀ ਪ੍ਰਧਾਨ ਬਣਾਇਆ। ਇਹ ਤੇ ਹੱਦ ਹੋ ਗਿਆ, ਜਗੀਰ ਕੌਰ ਨੂੰ ਮਨਾਉਣ ਵਾਸਤੇ ਆ ਗਿਆ, ਨਾਲ ਢੀਂਡਸਾ ਆ ਗਿਆ, ਨਾਲ ਲੜਕਾ ਆ ਗਿਆ, ਵੀ ਅਸੀਂ ਇਕੱਲੇ ਕੀ ਕਰਾਂਗੇ, ਢੀਂਡਸਾ ਸਾਹਿਬ ਦਾ ਤੇ ਉਸਾਲੇ ਆਪ ਤੋਂ ਡੁੱਬੇ ਬਾਹਮਣਾ ਜਜਮਾਨ ਵੀ ਡੁੱਬੋ। ਉਹਨਾਂ ਕਿਹਾ ਮੈਂ ਇਕੱਲਾ ਕਿਉਂ ਡੁੱਬਾਂ, ਜਗੀਰ ਕੌਰ ਨੂੰ ਨਾਲ ਲੈ ਕੇ ਡੁੱਬਾਂ। ਜਿਹੜੇ ਉਹਦੇ ਸਾਥੀ ਹੈਗੇ ਗਾਬਾ, ਅੱਜ ਪਤਾ ਉਹਨੂੰ ਸਿੱਖ ਕੀ ਬੁਲਾਉਂਦੇ ਪਏ ਨੇ? ਜੈ ਸ਼੍ਰੀ ਰਾਮ। ਉਹਨੂੰ ਫਤਿਹ ਬੁਲਾਉਣੀ ਬੰਦ ਕਰਤੀ ਉਸ ਨੂੰ। ਮੈਂ ਉਹਨੂੰ ਕਿਹਾ ਬਈ ਕੱਲ੍ਹ ਮੀਟਿੰਗ ਵਿੱਚ ਧਿਆਨ ਰੱਖੀ, ਬੀਬੀ ਦਾ ਫੈਸਲਾ ਉਹੀ ਹੋਵੇ ਜੋ ਇੱਥੇ ਹੋ ਰਿਹਾ ਹੈ। ਉਹ ਕਹਿੰਦੀ ਇਹ ਕੀ ਕਰ ਸਕਦਾ, ਇੱਥੇ ਮੁੰਡੂ ਹੈ। ਮੈਂ ਉਹਨੂੰ ਕਿਹਾ ਵਰਕਰਾਂ ਨੂੰ ਮੁੰਡੂ ਨੂੰ ਸੱਦੀਦਾ, ਉਹ ਭਰਾ ਬਰਾਬਰ ਹੁੰਦੇ ਹਨ। ਇਹ ਸਾਰੀ ਖੇਡ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਹੋ ਰਹੀ ਹੈ। ਅੱਜ ਜਲੰਧਰ ਦੇ ਸਿੱਖਾਂ ਵਾਸਤੇ, ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਉਹਨਾਂ ਦੇ ਸਿੱਖਾਂ ਵਾਸਤੇ ਇੱਕ ਇਮਤਿਹਾਨ ਦੀ ਘੜੀ ਹੈ।
ਕਿ ਜਿਹੜੇ ਲੋਕ ਕਿਸੇ ਸਮੇਂ ਕਹਿੰਦੇ ਸੀ ਕਿ ਜਿਹੜੀ ਭਾਜਪਾ ਹੈ ਦੇਸ਼ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਸਿਮਰਨਜੀਤ ਸਿੰਘ ਬੈਂਸ ਦੀ ਗੱਲ ਆਉਂਦੀ ਹੈ, ਅੱਜ ਉਹ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਆ ਕੇ ਕਹਿੰਦੇ ਜਿਹੜੀ ਵੋਟ ਹੈ ਭਾਜਪਾ ਨੂੰ ਦਿਓ, ਭਾਜਪਾ ਦੇ ਉਮੀਦਵਾਰ ਲੈ ਕੇ ਆਓ।
ਵਕਤ ਦੂਰ ਨਹੀਂ ਜਦ ਸਿਆਸੀ ਲਾਹਾ ਲੈਣ ਲਈ ਇਹੋ ਜਿਹੇ ਬੰਦੇ ਕੱਛੇ ਲਾਹ ਕੇ ਧੋਤੀਆਂ ਪਾਉਣਗੇ। ਇਹਨਾਂ ਨੇ ਧੋਤੀਆਂ ਵੀ ਪਾ ਲੈਣੀਆਂ, ਕੌਮ ਵੀ ਵੇਚਣੀ ਹੈ, ਇਹਨਾਂ ਵੇਚਣੀ ਹੈ, ਪਰ ਸਿੱਖ ਨਹੀਂ ਵਿਕੇਗਾ। ਤਕੜੀ ਮਜ਼ਬੂਤ ਕਰੋ, ਅਕਾਲੀ ਦਲ ਤੱਕ ਮਜ਼ਬੂਤ ਕਰੋ, ਉਸ ਤੋਂ ਬਾਅਦ ਪੰਥ ਮਜ਼ਬੂਤ ਕਰੋ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਬਰਾਜ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਜਿਮਨੀ ਚੋਣਾਂ ਨੂੰ ਲੈ ਕੇ ਖਾਸ ਕਰ ਮੈਦਾਨ ਭਖਿਆ ਹੋਇਆ ਹੈ। ਵੱਖ-ਵੱਖ ਪੰਜਾਬ ਦੀਆਂ ਵੱਡੀਆਂ ਧਿਰਾਂ ਚੋਣ ਅਖਾੜੇ ਦੇ ਵਿੱਚ ਨਿੱਤਰ ਚੁੱਕੀਆਂ ਹੈ। ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਕਾਂਗਰਸ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਤਾਂ ਇਹਦੇ ਨਾਲ ਹੋਰ ਜਿਹੜੀਆਂ ਤਮਾਮ ਧਿਰਾਂ ਨੇ ਉਹ ਮੈਦਾਨ ਦੇ ਵਿੱਚ ਨੇ, ਤਾਂ ਇਸੇ ਨੂੰ ਲੈ ਕੇ ਵੱਡੇ ਸਵਾਲ ਵੀ ਉਠਾਏ ਜਾ ਜਾ ਰਹੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਾਡੇ ਤੋਂ ਸਦੀਵੀ ਤੌਰ ਤੇ ਵਿਛੜ ਚੁੱਕੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੀ ਇਸ ਚੋਣ ਅਖਾੜੇ ਦੇ ਵਿੱਚ ਉਹਨਾਂ ਧਿਰਾਂ ਦੇ ਖਿਲਾਫ ਨਿੱਤਰਦੇ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਕੋਲੋਂ ਉਹਨਾਂ ਦੇ ਬੱਚੇ ਦਾ ਇਨਸਾਫ ਨਹੀਂ ਮਿਲਿਆ। ਤਾਂ ਇਸੇ ਤਮਾਮ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਪਰਮਜੀਤ ਸਿੰਘ ਸਰਨਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਸਰਨਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਨਾ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਵੇਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਦੀਆਂ ਵੱਡੀਆਂ ਸਿਆਸੀ ਧਿਰਾਂ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜੇ ਦੇ ਵਿੱਚ ਨੇ। ਸਭ ਤੋਂ ਪਹਿਲਾਂ ਦੱਸੋ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰੀ ਤਰ੍ਹਾਂ ਆਪਣੀ ਪਾਰਟੀ ਦੀ ਗਤੀਵਿਧੀ ਨੂੰ ਜਾਂ ਜਿਹੜੀਆਂ ਹੋਰ ਪੰਜਾਬ ਦੀਆਂ ਵੱਡੀਆਂ ਧਿਰਾਂ ਨੇ?
ਦੇਖੋ, ਗੱਲ ਹੈਗੀ ਜੀ ਕਿ ਇਸ ਵਕਤ ਪੰਜ ਪਾਰਟੀਆਂ ਮੈਦਾਨ ਵਿੱਚ ਹੈਗੀਆਂ: ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਪ, ਬੀਜੇਪੀ ਤੇ ਮਾਨ ਦਲ। ਮਾਨ ਦਲ ਵਾਲੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿ ਮੈਨੂੰ ਨਹੀਂ ਪਤਾ ਕੀ ਪੋਜੀਸ਼ਨ ਹੈ, ਕੀ ਨਹੀਂ ਹੈ, ਕੁਝ ਨਹੀਂ ਕਹਿਣਾ ਚਾਹੁੰਦਾ। ਪਰ ਮੈਂ ਉਹਨਾਂ ਦੇ ਸਮਰਥਕਾਂ ਨੂੰ ਅਪੀਲ ਜ਼ਰੂਰ ਕਰਾਂਗਾ ਕਿ ਪੰਜਾਬ ਦੀਆਂ ਤੇ ਸਿੱਖ ਕੌਮ ਦੀਆਂ ਦੋ ਵੱਡੇ ਦੁਸ਼ਮਣ ਹੈਗੇ ਇਸ ਵਕਤ ਪਾਰਟੀ, ਰਾਜਨੀਤਿਕ ਪਾਰਟੀਆਂ, ਇੱਕ ਬੀਜੇਪੀ ਹੈ ਤੇ ਦੂਸਰੀ ਆਪ ਹੈ, ਜਿਸ ਨੇ ਪੰਜਾਬ ਦੇ ਇੱਕ ਉੱਭਰਦੇ ਸਿਤਾਰੇ ਨੂੰ, ਜਿਸ ਨੇ ਪੰਜਾਬ ਦੇ ਵਿੱਚ ਬੜੀਆਂ ਤਬਦੀਲੀਆਂ ਲਿਆਉਣੀਆਂ ਸਨ, ਉਹਨਾਂ ਨੂੰ ਮਰਵਾ ਕੇ ਤੇ ਅੱਜ ਤੱਕ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ। ਉਹਦੇ ਵਾਲਦੈਨ ਇਸ ਕਦਰ ਨਾਰਾਜ਼ ਹੈਗੇ ਜਿਹੜੀ ਸਾਰੀ ਦੁਨੀਆ ਦੇਖਦੀ ਹੈ। ਇਸ ਵਕਤ ਮੈਨੂੰ ਮੁੱਖ ਟੱਕਰ ਜਿਹੜੀ ਹੈਗੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਲੱਗ ਰਹੀ ਹੈ। ਪਿੰਡਾਂ ਦੇ ਵਿੱਚ ਨਾ ਬੀਜੇਪੀ ਨਜ਼ਰ ਆ ਰਹੀ ਹੈ ਤੇ ਨਾ ਹੀ ਆਪ ਨਜ਼ਰ ਆ ਰਹੀ ਹੈ। ਇਸ ਵਕਤ ਜਿਸ ਆਪ ਦਾ ਗ੍ਰਾਫ ਕੁਝ ਮਹੀਨੇ ਪਹਿਲੇ ਬਹੁਤ ਜ਼ਿਆਦਾ ਸੀ, ਅੱਜ ਉਹ ਦਸ ਪਰਸੈਂਟ ਤੋਂ ਵੀ ਹੇਠਾਂ ਚਲਾ ਗਿਆ। ਜਿਸ ਤਰ੍ਹਾਂ ਦਾ ਉਹਨਾਂ ਨੇ ਰਾਜ ਸੱਤਾ ਕੀਤੀ, ਜਿਸ ਤਰ੍ਹਾਂ ਹੋਇਆ, ਉਹ ਸ਼ਹਿਰਾਂ ਵਿੱਚ ਜੂੜ ਗੱਜੇ ਮਾਰਦੇ ਪਏ ਨੇ, ਕੇਜਰੀਵਾਲ ਨੂੰ ਲਿਆਂਦੇ ਨੇ, ਮੁਹੱਲਾ ਕਲੀਨਿਕ ਖੋਲ੍ਹਤਾ, ਫਲਾਣ ਖੋਲ੍ਹਤਾ। ਇਹ ਤਾਂ ਬੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ। ਅੱਜ ਤੋਂ ਪੰਜਾਹ ਸਾਲ ਪਹਿਲੇ ਸਰਕਾਰਾਂ ਨੇ ਡਿਸਪੈਂਸਰੀ ਦਾ ਨਾਂ ਦਿੱਤਾ ਸੀ ਅਤੇ ਸਰਕਾਰੀ ਡਿਸਪੈਂਸਰੀ ਅਤੇ ਸਰਕਾਰੀ ਹਸਪਤਾਲ ਦਾ ਨਾਂ ਦਿੱਤਾ ਸੀ। ਇਹਨਾਂ ਨੇ ਉਹਨੂੰ ਚਮਕਾਉਣ ਦੇ ਲਈ ਆਪ ਮੁਹੱਲਾ ਕਲੀਨਿਕ ਖੋਲ੍ਹਤੀ। ਇਹ ਸਿਰਫ ਆਪਣੇ ਉਸ 'ਤੇ ਲੱਗੇ ਹੋਏ ਨੇ। ਸਭ ਤੋਂ ਵੱਡੀ ਗੱਲ ਜੋ ਇਹਨਾਂ ਨੇ ਦਿੱਲੀ ਰਾਜ ਕੀਤਾ, ਦੋ ਟਾਪ ਦੇ ਮਿਨਿਸਟਰ ਇਹਨਾਂ ਦੇ ਸਰਕਾਰ ਕੋਲ ਅੱਜ ਜੇਲ੍ਹਾਂ ਸੜ ਰਹੇ ਨੇ। ਕੁਝ ਨਹੀਂ ਪਤਾ ਕੇਜਰੀਵਾਲ ਦਾ ਆਉਣ ਵਾਲੇ ਦਿਨਾਂ ਵਿੱਚ, ਮਹੀਨਿਆਂ 'ਚ ਕੀ ਅਸਰ ਹੋਣਾ ਹੈ। ਜਿਸ ਤਰ੍ਹਾਂ ਦੀ ਇਨਕੁਆਇਰੀ ਚੱਲ ਰਹੀ ਹੈ ਦਿੱਲੀ ਦੇ ਵਿੱਚ, ਇੱਕ ਗੱਲ ਆਮ ਹੈਗੀ ਕਿ ਕੇਜਰੀਵਾਲ ਵੀ ਅੰਦਰ ਜਾਏਗਾ। ਚਾਲੀ ਕਰੋੜ ਰੁਪਇਆ ਉਸਨੇ ਆਪਣੀ ਕੋਠੀ ਤੇ ਲਾਇਆ ਹੈ। ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈਗਾ, ਬੀਜੇਪੀ ਸਿਰਫ ਅਕਾਲੀ ਦਲ ਤੇ ਕਾਂਗਰਸ ਦੇ ਵਰਕਰਾਂ ਨੂੰ ਖਰੀਦ ਕੇ, ਲੀਡਰਾਂ ਨੂੰ ਖਰੀਦ ਕੇ ਅੱਗੇ ਆਉਣਾ ਚਾਹੁੰਦੀ ਹੈ। ਇੱਕ ਗੱਲ ਬੜੀ ਪੱਕੀ ਗੱਲ ਹੈਗੀ, ਮੈਨੂੰ ਕਾਂਗਰਸੀਆਂ ਦਾ ਤਾਂ ਪਤਾ ਨਹੀਂ, ਅਕਾਲੀ ਦਲ ਚੋਂ ਜਿਹੜੇ ਬੰਦੇ ਇਹ ਲੈ ਕੇ ਗਏ ਨੇ ਉਹਨਾਂ ਦਾ ਅਸ਼ਰ ਬੜਾ ਮਾੜਾ ਹੋਣਾ ਹੈ। ਉਹ ਕਹਿੰਦੇ ਨੇ ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ। ਇਹ ਨਾ ਆਪਣੇ ਘਰ ਦੇ ਰਹਿਣਗੇ, ਨਾ ਇਹਨਾਂ ਦੇ ਰਹਿਣਗੇ।
ਬੀਬੀ ਜਗੀਰ ਕੌਰ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਮੰਨਦੇ ਰਹੇ ਨੇ। ਉਹ ਕਹਿੰਦੇ ਸੀ ਮੈਂ ਕਿਸੇ ਵੀ ਕੀਮਤ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੀ। ਜਦੋਂ ਅਕਾਲੀ ਦਲ ਦੇ ਨਾਲ ਪ੍ਰਧਾਨ ਸਾਹਿਬ ਦੇ ਨਾਲ ਕੁਝ ਵਾਦ ਵਿਵਾਦ ਹੋਇਆ ਸੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਲੰਧਰ ਦੇ ਚੋਣ ਅਖਾੜੇ ਦੇ ਵਿੱਚ ਉਹ ਵੀ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਫਿਰ ਇਸ ਗੱਲ ਨੂੰ ਕਿਵੇਂ ਮੰਨਿਆ ਜਾਵੇ?
ਦੇਖੋ ਜੀ, ਮੰਗਲਵਾਰ ਦੋ ਵੱਜ ਕੇ ਦਸ ਮਿੰਟ ਤੋਂ ਲੈ ਕੇ ਤਿੰਨ ਵੱਜ ਕੇ ਪਚਵੰਜਾ ਮਿੰਟ ਤੱਕ ਮੇਰੀ ਮੈਨ ਟੂ ਮੈਨ ਮੀਟਿੰਗ ਹੋਈ ਉਹਦੇ ਨਾਲ। ਉਸਨੇ ਆਪਣੇ ਉੱਨੀ ਸੌ ਅੱਸੀ ਤੋਂ ਲੈ ਕੇ ਕਿਵੇਂ ਕਾਲਜ ਪੜ੍ਹੀ, ਲਾਇਕ ਸੀ, ਫਲਾਣਾ ਸੀ, ਸਾਰਾ ਇਤਿਹਾਸ ਦੱਸਿਆ। ਉਸਨੇ ਦੱਸਿਆ ਵੀ ਕਿਸ ਤਰ੍ਹਾਂ ਮੈਨੂੰ ਬਾਦਲ ਸਾਹਿਬ ਘਰੋਂ ਲੈ ਕੇ ਆਏ, ਮੈਨੂੰ ਐਮ ਐਲ ਏ ਲੜਾਇਆ, ਗੁਰਦੁਆਰਾ ਕਮੇਟੀ ਦੀ ਮੈਂਬਰੀ ਲੜਾਈ ਅਤੇ ਮੇਰੇ ਪਰਿਵਾਰ ਦੇ ਮੈਂਬਰ ਗੁਰਦੁਆਰਾ ਕਮੇਟੀ ਦੇ ਮੈਂਬਰ ਬਣਦੇ ਰਹੇ ਸਨ। ਫਿਰ ਮੈਨੂੰ ਪ੍ਰਧਾਨਗੀ ਵੀ ਦਿੱਤੀ। ਜਿਹੜੇ ਇਹਨਾਂ ਦੇ ਬਜ਼ੁਰਗ ਸਨ ਪ੍ਰੇਮ ਸਿੰਘ ਹੋਰੀ, ਬਾਬਾ ਪ੍ਰੇਮ ਸਿੰਘ ਹੋਰੀ, ਇਹ ਉਹਨਾਂ ਦੇ ਤੇ ਨੇੜੇ ਤੇੜੇ ਨਹੀਂ ਹੈ। ਉਹ ਐਗਜ਼ੈਕਟਿਵ ਦੇ ਮੈਂਬਰ ਹਨ, ਕਦੀ ਪ੍ਰਧਾਨ ਨਹੀਂ ਬਣੇ, ਪਰ ਬਾਦਲ ਸਾਹਿਬ ਨੇ ਇਸ ਨੂੰ ਵੀ ਪ੍ਰਧਾਨ ਬਣਾਇਆ, ਤਿੰਨ ਵਾਰ ਜਾਂ ਚਾਰ ਵਾਰ ਪ੍ਰਧਾਨ ਬਣੀ।
ਉਸ ਤੋਂ ਬਾਅਦ ਇਹ ਪਹਿਲਾਂ ਮੈਂ ਉਸ ਗੱਲ ਨਹੀਂ ਜਾਂਦਾ। ਅਸੀਂ ਜ਼ਿਲ੍ਹੇ ਬਾਅਦ ਬਾਅਦ ਤੋਂ ਬਾਅਦ ਗੱਲ ਇਹ ਕੀਤੀ ਵੀ ਤੂੰ ਭਾਜਪਾ ਦੇ ਵਿੱਚ ਢੀਂਡਸਾ ਸਾਹਿਬ ਰਾਹੀਂ ਜੁਆਇਨ ਕਰਨਾ ਠੀਕ ਸਮਝਦੀ ਹੈ? ਕਹਿੰਦੀ ਮੈਂ ਤਾਂ ਕਦੇ ਨਹੀਂ ਕਰਾਂਗੀ, ਮੈਂ ਤਾਂ ਅਕਾਲੀ ਹਾਂ। ਮੈਂ ਕਿਹਾ ਜੇ ਅਕਾਲੀ ਹੈ ਤਾਂ ਅਕਾਲੀ ਦਲ ਦਾ ਚੋਣ ਨਿਸ਼ਾਨ ਤੇ ਤਕੜੀ ਹੈ, ਤੇਰੀ ਨਾਰਾਜ਼ਗੀ ਅਕਾਲੀ ਦਲ ਨਾਲ ਹੈ ਹੋਵੇ, ਅੱਵਲ ਤੇ ਸਮਝੌਤਾ ਕਰ ਜ਼ਰੂਰੀ ਕਰਨਾ ਹੀ, ਜੇ ਨਹੀਂ ਕਰਨਾ ਤੇ ਤਕੜੀ ਨਾਲ ਕਿਸ ਗੱਲ ਦੀ ਨਾਰਾਜ਼ਗੀ ਆ? ਉਹ ਤੇ ਵਿਚਾਰੀ ਨਾ ਬੋਲਦੀ ਹੈ ਨਾ ਕੁਝ ਕਰਦੀ ਹੈ। ਹਾਂਜੀ, ਤੇ ਕਹਿੰਦੇ ਜੀ ਮੈਂ ਮੀਟਿੰਗ ਕਰ ਰਹੀ ਹਾਂ ਔਰ ਮੈਂ ਮੀਟਿੰਗ ਫੈਸਲਾ ਹੀ ਕਰਾਂਗੀ, ਮੈਂ ਤਕੜੀ ਦੇ ਨਾਰਾਜ਼ ਨਹੀਂ ਹਾਂ। ਤੇ ਮੇਰੇ ਤੋਂ ਪਹਿਲੇ ਹੀ ਦਿੱਲੀ ਤੋਂ ਇਕਬਾਲ ਸਿੰਘ ਲਾਲਪੁਰਾ ਆ ਗਿਆ। ਜਿਸ ਅਹੁਦੇ ਤੇ ਲਾਲਪੁਰਾ ਹੈਗਾ ਮਿਨਾਰਟੀ ਕਮਿਸ਼ਨ ਦਾ ਚੇਅਰਮੈਨ, ਉਹ ਰਾਜਨੀਤਿਕ ਗਤੀਵਿਧੀਆਂ 'ਚ ਹਿੱਸਾ ਨਹੀਂ ਲੈਂਦਾ। ਬੜਾ ਵੱਡਾ ਪੁਲਿਸ ਅਫਸਰ ਰਿਹਾ, ਮੇਰਾ ਮਿੱਤਰ ਹੈ। ਮੈਂ ਪੁੱਛਣਾ ਚਾਹੁੰਦਾ ਵੀ ਇਤਿਹਾਸ ਇਸ ਵਕਤ ਮੈਨੂੰ ਮੁੱਖ ਟੱਕਰ ਜਿਹੜੀ ਹੈਗੀ ਉਹ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਲੱਗ ਰਹੀ। ਪਿੰਡਾਂ ਦੇ ਵਿੱਚ ਨਾ ਬੀਜੇਪੀ ਨਜ਼ਰ ਆ ਰਹੀ ਹੈ ਤੇ ਨਾ ਹੀ ਆਪ ਨਜ਼ਰ ਆ ਰਹੀ। ਜਿਸ ਆਪ ਦਾ ਗ੍ਰਾਫ ਕੁਝ ਮਹੀਨੇ ਪਹਿਲੇ ਬਹੁਤ ਜ਼ਿਆਦਾ ਸੀ, ਅੱਜ ਉਹ ਦਸ ਪਰਸੈਂਟ ਤੋਂ ਵੀ ਹੇਠਾਂ ਚਲਾ ਗਿਆ। ਕੁਝ ਨਹੀਂ ਪਤਾ ਕੇਜਰੀਵਾਲ ਦਾ ਆਉਣ ਵਾਲੇ ਦਿਨਾਂ ਵਿੱਚ, ਮਹੀਨਿਆਂ 'ਚ ਕੀ ਅਸਰ ਹੋਣਾ ਹੈ। ਦਿੱਲੀ ਦੇ ਵਿੱਚ ਇੱਕ ਗੱਲ ਆਮ ਹੈਗੀ ਕਿ ਕੇਜਰੀਵਾਲ ਵੀ ਅੰਦਰ ਜਾਏਗਾ। ਬੀਜੇਪੀ ਸਿਰਫ ਅਕਾਲੀ ਦਲ ਤੇ ਕਾਂਗਰਸ ਦੇ ਵਰਕਰਾਂ ਨੂੰ ਖਰੀਦ ਕੇ, ਲੀਡਰਾਂ ਨੂੰ ਖਰੀਦ ਕੇ ਅੱਗੇ ਆਉਣਾ ਚਾਹੁੰਦੀ ਹੈ। ਮੈਨੂੰ ਕਾਂਗਰਸੀਆਂ ਦਾ ਤਾਂ ਪਤਾ ਨਹੀਂ, ਅਕਾਲੀ ਦਲ ਚੋਂ ਜਿਹੜੇ ਬੰਦੇ ਇਹ ਲੈ ਕੇ ਗਏ ਨੇ ਉਹਨਾਂ ਦਾ ਅਸਰ ਬੜਾ ਮਾੜਾ ਹੋਣਾ ਹੈ। ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ।
ਵੀ ਜਗੀਰ ਕੌਰ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਮੰਨਦੇ ਰਹੇ ਨੇ। ਉਹ ਕਹਿੰਦੇ ਸੀ ਮੈਂ ਕਿਸੇ ਵੀ ਕੀਮਤ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੀ। ਜਦੋਂ ਅਕਾਲੀ ਦਲ ਦੇ ਨਾਲ ਪ੍ਰਧਾਨ ਸਾਹਿਬ ਦੇ ਨਾਲ ਕੁਝ ਵਾਦ ਵਿਵਾਦ ਹੋਇਆ ਸੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਲੰਧਰ ਦੇ ਚੋਣ ਅਖਾੜੇ ਦੇ ਵਿੱਚ ਉਹ ਵੀ ਪ੍ਰਚਾਰ ਕਰਦੇ ਨਜ਼ਰ ਆਉਂਦੇ।
ਜਿਹੜੇ ਇਹਨਾਂ ਦੇ ਬਜ਼ੁਰਗ ਸਨ ਪ੍ਰੇਮ ਸਿੰਘ ਹੋਰੀ, ਇਹ ਉਹਨਾਂ ਦੇ ਤੇ ਨੇੜੇ ਤੇੜੇ ਨਹੀਂ ਹੈ। ਉਹ ਐਗਜ਼ੈਕਟਿਵ ਦੇ ਮੈਂਬਰ ਹਨ, ਕਦੀ ਪ੍ਰਧਾਨ ਨਹੀਂ ਬਣੇ, ਪਰ ਬਾਦਲ ਸਾਹਿਬ ਨੇ ਇਸ ਨੂੰ ਵੀ ਪ੍ਰਧਾਨ ਬਣਾਇਆ। ਇਹ ਤੇ ਹੱਦ ਹੋ ਗਿਆ, ਜਗੀਰ ਕੌਰ ਨੂੰ ਮਨਾਉਣ ਵਾਸਤੇ ਆ ਗਿਆ, ਨਾਲ ਢੀਂਡਸਾ ਆ ਗਿਆ, ਨਾਲ ਲੜਕਾ ਆ ਗਿਆ ਵੀ ਅਸੀਂ ਇਕੱਲੇ ਕੀ ਕਰਾਂਗੇ। ਢੀਂਡਸਾ ਸਾਹਿਬ ਦਾ ਤੇ ਉਸਾਲੇ ਆਪ ਤੋਂ ਡੁੱਬੇ ਬਾਹਮਣਾ ਜਜਮਾਨ ਵੀ ਡੁੱਬੋ। ਉਹਨਾਂ ਕਿਹਾ ਮੈਂ ਇਕੱਲਾ ਕਿਉਂ ਡੁੱਬਾਂ, ਜਗੀਰ ਕੌਰ ਨੂੰ ਨਾਲ ਲੈ ਕੇ ਡੁੱਬਾਂ। ਜਿਹੜੇ ਉਹਦੇ ਸਾਥੀ ਹੈਗੇ ਗਾਬਾ, ਅੱਜ ਪਤਾ ਉਹਨੂੰ ਸਿੱਖ ਕੀ ਬੁਲਾਉਂਦੇ ਪਏ ਨੇ? ਜੈ ਸ਼੍ਰੀ ਰਾਮ। ਉਹਨੂੰ ਫਤਿਹ ਬੁਲਾਉਣੀ ਬੰਦ ਕਰਤੀ ਉਸ ਨੂੰ। ਮੈਂ ਉਹਨੂੰ ਕਿਹਾ ਬਈ ਕੱਲ੍ਹ ਮੀਟਿੰਗ ਵਿੱਚ ਧਿਆਨ ਰੱਖੀ, ਬੀਬੀ ਦਾ ਫੈਸਲਾ ਉਹੀ ਹੋਵੇ ਜੋ ਇੱਥੇ ਹੋ ਰਿਹਾ ਹੈ। ਉਹ ਕਹਿੰਦੀ ਇਹ ਕੀ ਕਰ ਸਕਦਾ, ਇੱਥੇ ਮੁੰਡੂ ਹੈ।
ਮੈਨੂੰ ਕਿਹਾ ਵਰਕਰਾਂ ਨੂੰ ਮੁੰਡੂ ਨਹੀਂ ਸੱਦੀਦਾ, ਉਹ ਭਰਾ ਬਰਾਬਰ ਹੁੰਦੇ ਹਨ। ਇਹ ਸਾਰੀ ਖੇਡ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਹੋ ਰਹੀ ਹੈ। ਅੱਜ ਜਲੰਧਰ ਦੇ ਸਿੱਖਾਂ ਵਾਸਤੇ, ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਉਹਨਾਂ ਦੇ ਸਿੱਖਾਂ ਵਾਸਤੇ ਇੱਕ ਇਮਤਿਹਾਨ ਦੀ ਘੜੀ ਹੈ।
ਕਿ ਜਿਹੜੇ ਲੋਕ ਕਿਸੇ ਸਮੇਂ ਕਹਿੰਦੇ ਸੀ ਕਿ ਜਿਹੜੀ ਭਾਜਪਾ ਹੈ ਦੇਸ਼ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਸਿਮਰਨਜੀਤ ਸਿੰਘ ਬੈਂਸ ਦੀ ਗੱਲ ਆਉਂਦੀ ਹੈ, ਅੱਜ ਉਹ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਆ ਕੇ ਕਹਿੰਦੇ ਜਿਹੜੀ ਵੋਟ ਹੈ ਭਾਜਪਾ ਨੂੰ ਦਿਓ, ਭਾਜਪਾ ਦੇ ਉਮੀਦਵਾਰ ਲੈ ਕੇ ਆਓ।
ਵਕਤ ਦੂਰ ਨਹੀਂ ਜਦ ਸਿਆਸੀ ਲਾਹਾ ਲੈਣ ਲਈ ਇਹੋ ਜਿਹੇ ਬੰਦੇ ਕੱਛੇ ਲਾਹ ਕੇ ਧੋਤੀਆਂ ਪਾਉਣਗੇ। ਇਹਨਾਂ ਨੇ ਧੋਤੀਆਂ ਵੀ ਪਾ ਲੈਣੀਆਂ, ਕੌਮ ਵੀ ਵੇਚਣੀ ਹੈ, ਇਹਨਾਂ ਵੇਚਣੀ ਹੈ, ਪਰ ਸਿੱਖ ਨਹੀਂ ਵਿਕੇਗਾ। ਤਕੜੀ ਮਜ਼ਬੂਤ ਕਰੋ, ਅਕਾਲੀ ਦਲ ਤੱਕ ਮਜ਼ਬੂਤ ਕਰੋ, ਉਸ ਤੋਂ ਬਾਅਦ ਪੰਥ ਮਜ਼ਬੂਤ ਕਰੋ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ rajindersingh sabhra। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਜਿਮਨੀ ਚੋਣਾਂ ਨੂੰ ਲੈ ਕੇ ਖਾਸ ਕਰ ਮੈਦਾਨ ਭਖਿਆ ਹੋਇਆ ਹੈ। ਵੱਖ-ਵੱਖ ਪੰਜਾਬ ਦੀਆਂ ਵੱਡੀਆਂ ਧਿਰਾਂ ਚੋਣ ਅਖਾੜੇ ਦੇ ਵਿੱਚ ਨਿੱਤਰ ਚੁੱਕੀਆਂ ਹੈ। ਆਮ ਆਦਮੀ ਪਾਰਟੀ ਦੀ ਗੱਲ ਹੋਵੇ, ਕਾਂਗਰਸ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋਵੇ, ਤਾਂ ਇਹਦੇ ਨਾਲ ਹੋਰ ਜਿਹੜੀਆਂ ਤਮਾਮ ਧਿਰਾਂ ਨੇ ਉਹ ਮੈਦਾਨ ਦੇ ਵਿੱਚ ਨੇ, ਤਾਂ ਇਸੇ ਨੂੰ ਲੈ ਕੇ ਵੱਡੇ ਸਵਾਲ ਵੀ ਉਠਾਏ ਜਾ ਜਾ ਰਹੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਾਡੇ ਤੋਂ ਸਦੀਵੀ ਤੌਰ ਤੇ ਵਿਛੜ ਚੁੱਕੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਵੀ ਇਸ ਚੋਣ ਅਖਾੜੇ ਦੇ ਵਿੱਚ ਉਹਨਾਂ ਧਿਰਾਂ ਦੇ ਖਿਲਾਫ ਨਿੱਤਰਦੇ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਕੋਲੋਂ ਉਹਨਾਂ ਦੇ ਬੱਚੇ ਦਾ ਇਨਸਾਫ ਨਹੀਂ ਮਿਲਿਆ। ਤਾਂ ਇਸੇ ਤਮਾਮ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਪਰਮਜੀਤ ਸਿੰਘ ਸਰਨਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਸਰਨਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਨਾ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਵੇਂ ਮੈਂ ਜ਼ਿਕਰ ਕੀਤਾ ਕਿ ਪੰਜਾਬ ਦੀਆਂ ਵੱਡੀਆਂ ਸਿਆਸੀ ਧਿਰਾਂ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜੇ ਦੇ ਵਿੱਚ ਨੇ। ਸਭ ਤੋਂ ਪਹਿਲਾਂ ਦੱਸੋ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ ਪੂਰੀ ਤਰ੍ਹਾਂ ਆਪਣੀ ਪਾਰਟੀ ਦੀ ਗਤੀਵਿਧੀ ਨੂੰ ਜਾਂ ਜਿਹੜੀਆਂ ਹੋਰ ਪੰਜਾਬ ਦੀਆਂ ਵੱਡੀਆਂ ਧਿਰਾਂ ਨੇ?
ਦੇਖੋ, ਗੱਲ ਹੈਗੀ ਜੀ ਕਿ ਇਸ ਵਕਤ ਪੰਜ ਪਾਰਟੀਆਂ ਮੈਦਾਨ ਵਿੱਚ ਹੈਗੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਪ, ਬੀਜੇਪੀ ਤੇ ਮਾਨ ਦਲ। ਮਾਨ ਦਲ ਵਾਲੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿ ਮੈਨੂੰ ਨਹੀਂ ਪਤਾ ਕੀ ਪੋਜੀਸ਼ਨ ਹੈ ਕੀ ਨਹੀਂ ਹੈ, ਕੁਝ ਨਹੀਂ ਕਹਿਣਾ ਚਾਹੁੰਦਾ। ਪਰ ਮੈਂ ਉਹਨਾਂ ਦੇ ਸਮਰਥਕਾਂ ਨੂੰ ਅਪੀਲ ਜ਼ਰੂਰ ਕਰਾਂਗਾ ਕਿ ਪੰਜਾਬ ਦੀਆਂ ਤੇ ਸਿੱਖ ਕੌਮ ਦੀਆਂ ਦੋ ਵੱਡੇ ਦੁਸ਼ਮਣ ਹੈਗੇ ਇਸ ਵਕਤ ਪਾਰਟੀ, ਰਾਜਨੀਤਿਕ ਪਾਰਟੀਆਂ, ਇੱਕ ਬੀਜੇਪੀ ਹੈ ਤੇ ਦੂਸਰੀ ਆਪ ਹੈ, ਜਿਸ ਨੇ ਪੰਜਾਬ ਦੇ ਇੱਕ ਉੱਭਰਦੇ ਸਿਤਾਰੇ ਨੂੰ, ਜਿਸ ਨੇ ਪੰਜਾਬ ਦੇ ਵਿੱਚ ਬੜੀਆਂ ਤਬਦੀਲੀਆਂ ਲਿਆਉਣੀਆਂ ਸਨ, ਉਹਨਾਂ ਨੂੰ ਮਰਵਾ ਕੇ ਤੇ ਅੱਜ ਤੱਕ ਦੋਸ਼ੀਆਂ ਨੂੰ ਫੜਿਆ ਨਹੀਂ ਗਿਆ। ਉਹਦੇ ਵਾਲਦੈਨ ਇਸ ਕਦਰ ਨਾਰਾਜ਼ ਹੈਗੇ ਜਿਹੜੀ ਸਾਰੀ ਦੁਨੀਆ ਦੇਖਦੀ ਹੈ। ਇਸ ਵਕਤ ਮੈਨੂੰ ਮੁੱਖ ਟੱਕਰ ਜਿਹੜੀ ਹੈਗੀ, ਉਹ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਲੱਗ ਰਹੀ ਹੈ। ਪਿੰਡਾਂ ਦੇ ਵਿੱਚ ਨਾ ਬੀਜੇਪੀ ਨਜ਼ਰ ਆ ਰਹੀ ਹੈ ਤੇ ਨਾ ਹੀ ਆਪ ਨਜ਼ਰ ਆ ਰਹੀ ਹੈ। ਜਿਸ ਆਪ ਦਾ ਗ੍ਰਾਫ ਕੁਝ ਮਹੀਨੇ ਪਹਿਲੇ ਬਹੁਤ ਜ਼ਿਆਦਾ ਸੀ, ਅੱਜ ਉਹ ਦਸ ਪਰਸੈਂਟ ਤੋਂ ਵੀ ਹੇਠਾਂ ਚਲਾ ਗਿਆ। ਜਿਸ ਤਰ੍ਹਾਂ ਦਾ ਉਹਨਾਂ ਨੇ ਰਾਜ ਸੱਤਾ ਕੀਤੀ, ਜਿਸ ਤਰ੍ਹਾਂ ਹੋਇਆ, ਉਹ ਸ਼ਹਿਰਾਂ ਵਿੱਚ ਜੂੜ ਗੱਜੇ ਮਾਰਦੇ ਪਏ ਨੇ, ਕੇਜਰੀਵਾਲ ਨੂੰ ਲਿਆਂਦੇ ਨੇ, ਮੁਹੱਲਾ ਕਲੀਨਿਕ ਖੋਲ੍ਹਤਾ, ਫਲਾਣ ਖੋਲ੍ਹਤਾ। ਇਹ ਤਾਂ ਬੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ। ਅੱਜ ਤੋਂ ਪੰਜਾਹ ਸਾਲ ਪਹਿਲੇ ਸਰਕਾਰਾਂ ਨੇ ਡਿਸਪੈਂਸਰੀ ਦਾ ਨਾਂ ਦਿੱਤਾ ਸੀ ਤੇ ਸਰਕਾਰੀ ਡਿਸਪੈਂਸਰੀ ਤੇ ਸਰਕਾਰੀ ਹਸਪਤਾਲ ਦਾ ਨਾਂ ਦਿੱਤਾ ਸੀ। ਇਹਨਾਂ ਨੇ ਉਹਨੂੰ ਚਮਕਾਉਣ ਦੇ ਲਈ ਆਪ ਮੁਹੱਲਾ ਕਲੀਨਿਕ ਖੋਲ੍ਹਤੀ। ਇਹ ਸਿਰਫ ਆਪਣੇ ਉਸ 'ਤੇ ਲੱਗੇ ਹੋਏ ਨੇ। ਸਭ ਤੋਂ ਵੱਡੀ ਗੱਲ, ਜੋ ਇਹਨਾਂ ਨੇ ਦਿੱਲੀ ਰਾਜ ਕੀਤਾ, ਦੋ ਟਾਪ ਦੇ ਮਿਨਿਸਟਰ ਇਹਨਾਂ ਦੇ ਸਰਕਾਰ ਕੋਲ ਅੱਜ ਜੇਲ੍ਹਾਂ ਸੜ ਰਹੇ ਨੇ। ਕੁਝ ਨਹੀਂ ਪਤਾ ਕੇਜਰੀਵਾਲ ਦਾ ਆਉਣ ਵਾਲੇ ਦਿਨਾਂ ਵਿੱਚ, ਮਹੀਨਿਆਂ 'ਚ ਕੀ ਅਸਰ ਹੋਣਾ ਹੈ। ਜਿਸ ਤਰ੍ਹਾਂ ਦੀ ਇਨਕੁਆਇਰੀ ਚੱਲ ਰਹੀ ਹੈ ਦਿੱਲੀ ਦੇ ਵਿੱਚ, ਇੱਕ ਗੱਲ ਆਮ ਹੈਗੀ ਕਿ ਕੇਜਰੀਵਾਲ ਵੀ ਅੰਦਰ ਜਾਏਗਾ। ਚਾਲੀ ਕਰੋੜ ਰੁਪਇਆ ਉਸਨੇ ਆਪਣੀ ਕੋਠੀ ਤੇ ਲਾਇਆ ਹੈ। ਜਿੱਥੇ ਤੱਕ ਬੀਜੇਪੀ ਦਾ ਸਵਾਲ ਹੈਗਾ, ਬੀਜੇਪੀ ਸਿਰਫ ਅਕਾਲੀ ਦਲ ਤੇ ਕਾਂਗਰਸ ਦੇ ਵਰਕਰਾਂ ਨੂੰ ਖਰੀਦ ਕੇ, ਲੀਡਰਾਂ ਨੂੰ ਖਰੀਦ ਕੇ ਅੱਗੇ ਆਉਣਾ ਚਾਹੁੰਦੀ ਹੈ। ਇੱਕ ਗੱਲ ਬੜੀ ਪੱਕੀ ਗੱਲ ਹੈਗੀ, ਮੈਨੂੰ ਕਾਂਗਰਸੀਆਂ ਦਾ ਤਾਂ ਪਤਾ ਨਹੀਂ, ਅਕਾਲੀ ਦਲ ਚੋਂ ਜਿਹੜੇ ਬੰਦੇ ਇਹ ਲੈ ਕੇ ਗਏ ਨੇ, ਉਹਨਾਂ ਦਾ ਅਸ਼ਰ ਬੜਾ ਮਾੜਾ ਹੋਣਾ ਹੈ। ਉਹ ਕਹਿੰਦੇ ਨੇ, ਧੋਬੀ ਕਾ ਕੁੱਤਾ ਨਾ ਘਰ ਕਾ ਨਾ ਘਾਟ ਕਾ। ਇਹ ਨਾ ਆਪਣੇ ਘਰ ਦੇ ਰਹਿਣਗੇ, ਨਾ ਇਹਨਾਂ ਦੇ ਰਹਿਣਗੇ।
ਬੀਬੀ ਜਗੀਰ ਕੌਰ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਮਾਂ ਮੰਨਦੇ ਰਹੇ ਨੇ। ਉਹ ਕਹਿੰਦੇ ਸੀ ਮੈਂ ਕਿਸੇ ਵੀ ਕੀਮਤ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੀ। ਜਦੋਂ ਅਕਾਲੀ ਦਲ ਦੇ ਨਾਲ ਪ੍ਰਧਾਨ ਸਾਹਿਬ ਦੇ ਨਾਲ ਕੁਝ ਵਾਦ ਵਿਵਾਦ ਹੋਇਆ ਸੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਲੰਧਰ ਦੇ ਚੋਣ ਅਖਾੜੇ ਦੇ ਵਿੱਚ ਉਹ ਵੀ ਪ੍ਰਚਾਰ ਕਰਦੇ ਨਜ਼ਰ ਆਉਂਦੇ ਨੇ। ਫਿਰ ਇਸ ਗੱਲ ਨੂੰ ਕਿਵੇਂ ਮੰਨਿਆ ਜਾਵੇ?
ਦੇਖੋ ਜੀ, ਮੰਗਲਵਾਰ ਦੋ ਵੱਜ ਕੇ ਦਸ ਮਿੰਟ ਤੋਂ ਲੈ ਕੇ ਤਿੰਨ ਵੱਜ ਕੇ ਪਚਵੰਜਾ ਮਿੰਟ ਤੱਕ ਮੇਰੀ ਮੈਨ ਟੂ ਮੈਨ ਮੀਟਿੰਗ ਹੋਈ ਉਹਦੇ ਨਾਲ। ਉਸਨੇ ਆਪਣੇ ਉੱਨੀ ਸੌ ਅੱਸੀ ਤੋਂ ਲੈ ਕੇ ਕਿਵੇਂ ਕਾਲਜ ਪੜ੍ਹੀ, ਲਾਇਕ ਸੀ, ਫਲਾਣਾ ਸੀ, ਸਾਰਾ ਇਤਿਹਾਸ ਦੱਸਿਆ। ਉਸਨੇ ਦੱਸਿਆ ਵੀ ਕਿਸ ਤਰ੍ਹਾਂ ਮੈਨੂੰ ਬਾਦਲ ਸਾਹਿਬ ਘਰੋਂ ਲੈ ਕੇ ਆਏ, ਮੈਨੂੰ ਐਮ ਐਲ ਏ ਲੜਾਇਆ, ਗੁਰਦੁਆਰਾ ਕਮੇਟੀ ਦੀ ਮੈਂਬਰੀ ਲੜਾਈ ਤੇ ਮੇਰੇ ਪਰਿਵਾਰ ਦੇ ਮੈਂਬਰ ਗੁਰਦੁਆਰਾ ਕਮੇਟੀ ਦੇ ਮੈਂਬਰ ਬਣਦੇ ਰਹੇ ਸਨ। ਫਿਰ ਮੈਨੂੰ ਪ੍ਰਧਾਨਗੀ ਵੀ ਦਿੱਤੀ।
ਜਿਹੜੇ ਇਹਨਾਂ ਦੇ ਬਜ਼ੁਰਗ ਸਨ ਪ੍ਰੇਮ ਸਿੰਘ ਹੋਰੀ, ਬਾਬਾ ਪ੍ਰੇਮ ਸਿੰਘ ਹੋਰੀ, ਇਹ ਉਹਨਾਂ ਦੇ ਤੇ ਨੇੜੇ ਤੇੜੇ ਨਹੀਂ ਹੈ। ਉਹ ਐਗਜ਼ੈਕਟਿਵ ਦੇ ਮੈਂਬਰ ਹਨ, ਕਦੀ ਪ੍ਰਧਾਨ ਨਹੀਂ ਬਣੇ। ਪਰ ਬਾਦਲ ਸਾਹਿਬ ਨੇ ਇਸ ਨੂੰ ਵੀ ਪ੍ਰਧਾਨ ਬਣਾਇਆ, ਤਿੰਨ ਵਾਰ ਜਾਂ ਚਾਰ ਵਾਰ ਪ੍ਰਧਾਨ ਬਣੀ। ਉਸ ਤੋਂ ਬਾਅਦ ਇਹ ਪਹਿਲਾਂ ਮੈਂ ਉਸ ਗੱਲ ਨਹੀਂ ਜਾਂਦਾ।